ਲੀਲਾ ਸਿੰਘ ਮੇਰਾ ਨਾਮ ਹੈ ਜੀ, ਪਿੰਡ ਲੱਲੂਆਣਾ ਹੈ। ਬਾਕੀ ਮੈਨੂੰ ਫੇਫੜਿਆਂ ਦੀ ਅਹੋਤੀ ਛਾਤੀ ਤੋਂ ਮੈਂ ਬਹੁਤ ਤੰਗ ਰਿਹਾ। ਦੋ ਸਾਲ ਤੋਂ ਲੈ ਕੇ ਮੈਂ ਡਾਕਟਰਾਂ ਕੋਲੇ ਬਹੁਤ ਫਿਰ ਲਿਆ ਤੀ ਅਤੇ ਮੇਰਾ ਇਲਾਜ ਡਾਕਟਰ ਭੁੱਲ ਤੋਂ ਬਠਿੰਡਿਓਂ ਹੋਇਆ ਹੈਗਾ। ਬਿਲਕੁਲ ਇਹਨੇ ਮੈਨੂੰ ਮਹੀਨੇ ਵਿੱਚ ਠੀਕ ਕਰਤਾ। ਹਾਂ, ਵਧੀਆ, ਮੈਂ ਤੰਦਰੁਸਤ ਹਾਂ ਹੁਣ ਜਮਾਂ ਐਨ ਉਹ ਹੈਗਾ ਵੀ ਠੀਕ ਠਾਕ ਹੈਗਾ, ਵੀ ਬਹੁਤ ਵਧੀਆ ਇਲਾਜ ਹੋਇਆ ਹੈ। ਇਹ ਬੰਦੇ ਤੋਂ ਇਲਾਜ ਹੁੰਦਾ, ਇਹ ਡਾਕਟਰ ਮੰਨਿਆ ਗਿਆ। ਇਹ ਮੇਰੇ ਕੋਲੋਂ ਤਾਂ ਬਹੁਤ ਵਧੀਆ ਮੰਨਿਆ ਗਿਆ ਵੀ ਜਿਹੜੇ ਨੇ ਮੈਂ ਪਹਿਲੇ ਦਿਨ ਤੋਂ ਲੈ ਕੇ ਮੇਰਾ ਰੋਗ ਉਦੋਂ ਹੀ ਘਟਣਾ ਸ਼ੁਰੂ ਹੋ ਗਿਆ ਸੀ। ਇਹ ਡਾਕਟਰ ਬਹੁਤ ਵਧੀਆ ਹੈਗਾ, ਧੰਨਵਾਦ ਇਹਦਾ ਜਿਹੜੇ ਨੇ ਮੇਰਾ ਇਲਾਜ ਕਰਤਾ। ਇਹਨਾਂ ਦਾ ਸਟਾਫ ਬਹੁਤ ਵਧੀਆ ਜੀ, ਧੰਨਵਾਦ ਸਟਾਫ ਦੇ ਜਿਹੜੇ ਸੰਭਾਈ ਤੋੜ ਕਰਦੇ ਨੇ। ਇਹੀ ਜਿਹੀ ਗੱਲ ਨਹੀਂ ਵੀ ਕੋਈ ਬੰਦਾ ਹਰਖ ਕੇ ਬੋਲਦਾ ਹੋਵੇ, ਜਮਾਂ ਬੰਦੇ ਨੂੰ ਹੱਸ ਕੇ ਬੁਲਾਉਂਦੇ ਨੇ। ਧੰਨਵਾਦ ਹੈ ਜੀ ਇਹਨਾਂ ਦਾ।